ਤਰਨਤਾਰਨ ਪੁਲਿਸ ਵੱਲੋਂ ਤਿੰਨ ਮੈਂਬਰੀ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ ਹੈ। ਪੁਲਿਸ ਵੱਲੋਂ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਪਾਸੋਂ ਇੱਕ ਦੇਸੀ ਪਿਸਟਲ, ਕੁਝ ਰੌਂਦ ਤੇ ਖੋਹ ਕੀਤਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਐਸਐਸਪੀ ਗੌਰਵ ਤੂਰਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਥਾਣਾ ਕੱਚਾ ਪੱਕਾ ਇਲਾਕੇ ਵਿੱਚ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਵੱਲੋਂ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਕੋਲੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਹ ਲਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਦਈ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਪੁਲਿਸ ਵੱਲੋਂ ਹੁਣ ਉਕਤ ਘਟਨਾ ਵਿੱਚ ਸ਼ਾਮਲ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਛਾਣ ਤਰਨਤਾਰਨ ਵਾਸੀ ਜਗਪ੍ਰੀਤ ਸਿੰਘ ਉਰਫ ਜੱਗਾ ਤੇ ਪਿੰਡ ਪੰਡੌਰੀ ਕੋਲਾ ਨਿਵਾਸੀ ਵਰਿੰਦਰ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਪਾਸੋਂ ਪੁਲਿਸ ਨੇ ਗੁਰਪ੍ਰੀਤ ਸਿੰਘ ਕੋਲੋਂ ਖੋਹਿਆ ਹੋਇਆ ਮੋਟਰਸਾਈਕਲ, ਵਾਰਦਾਤ ਸਮੇਂ ਵਰਤਿਆ ਪਿਸਟਲ ਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਜਗਪ੍ਰੀਤ ਸਿੰਘ ਜੱਗਾ ਲੁਧਿਆਣਾ ਵਿੱਚ ਬੀਤੇ ਸਾਲ ਹੋਈ 6 ਕਰੋੜ ਰੁਪਏ ਦੀ ਡਕੈਤੀ ਵਿੱਚ ਸ਼ਾਮਲ ਸੀ ਤੇ ਹੁਣ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਇਸੇ ਤਰ੍ਹਾਂ ਵਰਿੰਦਰ ਸਿੰਘ ਤੇ ਵੀ ਕਈ ਸੰਗੀਨ ਅਪਰਾਧਿਕ ਮਾਮਲੇ ਦਰਜ ਨੇ। ਐਸਐਸਪੀ ਨੇ ਦੱਸਿਆ ਕਿ ਇਸ ਤੋਂ ਇਲਾਵਾ ਵਰਿੰਦਰ ਸਿੰਘ ਗੋਲੀਬਾਰੀ ਦੀਆਂ ਕਈ ਵਾਰਦਾਤਾਂ ਵਿੱਚ ਸ਼ਾਮਲ ਹੈ। ਐਸਐਸਪੀ ਨੇ ਕਿਹਾ ਹੈ ਕਿ ਦੋਵੇਂ ਵਿਅਕਤੀਆਂ ਕੋਲੋਂ ਰਿਮਾਂਡ ਹਾਸਲ ਕਰਕੇ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਤੋਂ ਬਾਅਦ ਹੋਰ ਵੀ ਅਹਿਮ ਸੁਰਾਗ ਮਿਲਣ ਦੀ ਉਮੀਦ ਹੈ।
ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼੍ਰੀ ਗੁਰਪ੍ਰੀਤ ਸਿੰਘ ਹੈਗੇ ਆ, ਉਹ ਆਪਣੇ ਪਿੰਡ ਮਾੜੀ ਗੌੜ ਸਿੰਘ ਉਧਰੋਂ ਕੱਚਾ ਪੱਕਾ ਗਏ ਸੀ ਤੇ ਮੁੜ ਕੇ ਆਪਣਾ ਕੰਮ ਕਰਕੇ ਉਹ ਕੱਚਾ ਪੱਕਾ ਤੋਂ ਮਾੜੀ ਗੌੜ ਸਿੰਘ ਆਪਣੇ ਪਿੰਡ ਵਾਪਸ ਜਾ ਰਹੇ ਸੀ ਕਿ ਰਾਹ ਦੇ ਵਿੱਚ ਕੁਝ ਅਣਪਛਾਤੇ ਬੰਦੇ ਪਿੱਛੋਂ ਆਏ ਹੈਗੇ ਆ ਤੇ ਆਪਣਾ ਮੋਟਰਸਾਈਕਲ ਰੋਕ ਕੇ ਉਹਨਾਂ ਨੂੰ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਜਿਹੜਾ ਮੋਟਰਸਾਈਕਲ ਖੋਹਿਆ ਗਿਆ ਸੀ। ਇਮੀਡੀਏਟਲੀ ਦੀ ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਤਰਨਤਾਰਨ ਪੁਲਿਸ ਨੇ ਜਿਹੜੀ ਪਰਚਾ ਨੂੰ ਦਰਜ ਕੀਤਾ ਹੈਗਾ ਸੰਗੀਨ ਧਾਰਾਵਾਂ ਤਹਿਤ ਤੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਬੜੀ ਡੂੰਘਾਈ ਵਿੱਚ ਤਫਤੀਸ਼ ਕਰਦੇ ਤਰਨਤਾਰਨ ਪੁਲਿਸ ਨੂੰ ਜਿਹੜੀ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਜਿਹੜੇ ਮੁੱਖ ਦੋਸ਼ੀ ਹੈਗੇ ਆ, ਜਗਤਪ੍ਰੀਤ ਸਿੰਘ ਉਰਫ ਜੱਗਾ, ਜਿਹੜਾ ਪਿੰਡ ਕਾਜ਼ੀਕੋਟ ਰੋਡ ਤਰਨਤਾਰਨ, ਅਤੇ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ, ਇਹ ਦੋਵਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹ ਦੋਵਾਂ ਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ। ਜਗਤਪ੍ਰੀਤ ਸਿੰਘ ਜੱਗਾ, ਜਿਹੜਾ ਜੱਗਾ ਹੈਗਾ, ਇਹ ਇੱਕ ਲੁਧਿਆਣੇ ਦੇ ਵਿੱਚ ਆਲਮੋਸਟ 6 ਕਰੋੜ ਦੀ ਜਿਹੜੀ ਡਕੈਤੀ ਹੈਗੀ ਹੈ, ਉਹਦੇ ਵਿੱਚ ਇਨਵੋਲਵਡ ਸੀ ਤੇ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚੋਂ ਜਿਹੜਾ ਬੇਲ ਤੇ ਬਾਹਰ ਆਇਆ ਸੀ। ਜਿਹੜਾ ਵਰਿੰਦਰ ਸਿੰਘ ਹੈਗਾ, ਇਹਦੇ ਉੱਤੇ ਵੀ ਦੋ ਜਿਹੜੇ ਸੰਗੀਨ ਜਿਹੜੇ ਧਾਰਾਵਾਂ ਤਹਿਤ ਜਿਹੜੇ ਮੁਕੱਦਮੇ ਦਰਜ ਹਨ ਤੇ ਜਿਹੜੇ ਮੁਕੱਦਮੇ ਉਹਨਾਂ ਵਿੱਚੋਂ ਇਹ ਬੇਲ ਤੇ ਬਾਹਰ ਆਇਆ ਸੀ। ਇਹਨਾਂ ਕੋਲੋਂ ਜਿਹੜੀ ਇੱਕ 32 ਬੋਰ ਦੀ ਜਿਹੜੀ ਦੇਸੀ ਪਿਸਟਲ ਹੈ, ਉਹ ਰਿਕਵਰ ਕੀਤੀ ਗਈ ਹੈ, ਤਿੰਨ ਰੌਂਦ ਰਿਕਵਰ ਕੀਤੇ ਗਏ ਤੇ ਇੱਕ ਖਾਲੀ ਖੋਲ ਜਿਹੜਾ ਰਿਕਵਰ ਕੀਤਾ ਗਿਆ ਹੈ। ਇਹਦੇ ਨਾਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਸੀ, ਉਹ ਵੀ ਰਿਕਵਰ ਹੋਇਆ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਖੋਹ ਕੀਤਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਗਿਆ ਹੈ। ਇਹਦੇ ਅੱਗੇ ਮੁੱਢਲੀ ਪੜਤਾਲ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈਗੀ ਹੈ ਕਿ ਇਹਨਾਂ ਨੇ ਤਰਨਤਾਰਨ ਦੇ ਵਿੱਚ ਕੁਝ ਹੋਰ ਫਾਇਰਿੰਗ ਦੇ ਇਨਸੀਡੈਂਟਸ ਵੀ ਕੀਤੇ ਹੈ, ਜਿੱਥੇ ਆਲਰੇਡੀ ਮੁਕੱਦਮੇ ਦਰਜ ਹੈ। ਰਿਮਾਂਡ ਲੈ ਕੇ ਅਸੀਂ ਡੂੰਘਾਈ ਨਾਲ ਉਹਦੀ ਵੀ ਪੜਤਾਲ ਕਰਾਂਗੇ ਤੇ ਉਹ ਕੇਸਾਂ ਨੂੰ ਵੀ ਟਰੇਸ ਕਰਾਂਗੇ।